ਦਰੇਸੀ ਦਾ ਮੇਲਾ ਜੋ ਕਿ ਲੁਧਿਆਣੇ ਸ਼ਹਿਰ ਵਾਸੀਆਂ ਦੇ ਵਾਸਤੇ ਸੌਗਾਤ ਹੈ। ਤੁਹਾਡੇ ਨਾਲ ਤਸਵੀਰਾਂ ਲੈ ਕੇ ਪਹੁੰਚੇ ਹਾਂ ਦਰੇਸੀ ਗਰਾਊਂਡ ਦੀਆਂ। ਪਿਛਲੇ ਸਾਲ 120 ਫੁੱਟ ਦਾ ਜਿਹੜਾ ਰਾਵਣ ਤਿਆਰ ਕੀਤਾ ਗਿਆ ਸੀ, ਇਹ ਜੋ ਤੁਸੀਂ ਦੇਖ ਰਹੇ ਹੋ ਰਾਵਣ ਦਾ ਸਰੀਰ ਜਿਹੜਾ ਤਿਆਰ ਕੀਤਾ ਗਿਆ, 125 ਫੁੱਟ ਦਾ ਰਾਵਣ ਜੋ ਕਿ ਤਿਆਰ ਕਰ ਦਿੱਤਾ ਗਿਆ ਹੈ। कहाँ से हो आप?
आगरा से।
आगरा से। हर साल आप ही बनाने आते हो यहाँ पे?
हर साल ही आते।
कितने साल हो गए आपको?
बनाते बनाते हो गए 5-6 साल करीब।
हाँ जी। 21 साल से कर रहे हो, यही कर रहे हो? परिवार में सारे?
परिवार में सारे तीन पीढ़ी बाई पीढ़ी से काम चल रहा है।
स्पेशलिस्ट हो मतलब आप ਰਾਵਣ ਤਿਆਰ ਕਰ ਤਾਂ 125 ਫੁੱਟ ਦਾ ਰਾਵਣ ਜਿਸ ਦਾ ਕਿ ਸਿਰ ਇਸ ਵੇਲੇ ਤਿਆਰ ਕੀਤਾ ਜਾ ਰਿਹਾ ਹੈ।
रावण स्पेशलिस्ट।
ਤੁਸੀਂ ਦੇਖ ਸਕਦੇ ਹੋ ਕਿ ਕਾਰੀਗਰ ਜਿਹੜੇ ਨੇ ਮਿਹਨਤ ਦੇ ਵਿੱਚ ਲੱਗੇ ਨੇ। Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣੇ ਦੇ ਦਰੇਸੀ ਗਰਾਊਂਡ ਦੇ ਵਿੱਚ, ਜਿੱਥੇ ਕਿ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਦਰੇਸੀ ਗਰਾਊਂਡ ਦੀਆਂ। ਦੁਸ਼ਹਿਰੇ ਦੀ ਤਿਆਰੀ ਜਿਹੜੀ ਹੈ ਮੁਕੰਮਲ ਸ਼ੁਰੂ ਹੋ ਚੁੱਕੀ ਹੈ। 12 ਅਕਤੂਬਰ ਨੂੰ ਦੁਸ਼ਹਿਰੇ ਦਾ ਤਿਉਹਾਰ ਦੇਸ਼ ਭਰ ਦੇ ਵਿੱਚ ਮਨਾਇਆ ਜਾਵੇਗਾ ਔਰ ਉੱਥੇ ਹੀ ਦਰੇਸੀ ਦਾ ਮੇਲਾ ਜੋ ਕਿ ਲੁਧਿਆਣੇ ਸ਼ਹਿਰ ਵਾਸੀਆਂ ਦੇ ਵਾਸਤੇ ਸੌਗਾਤ ਹੈ, ਕਿਉਂਕਿ ਲੁਧਿਆਣੇ ਸ਼ਹਿਰ ਵਾਸੀਆਂ ਨੂੰ ਵੈਸੇ ਵੀ ਬਹੁਤ ਸਾਰੇ ਮੇਲੇ ਜਿਹੜੇ ਦੇਖਣ ਨੂੰ ਤਾਂ ਮਿਲ ਜਾਂਦੇ ਨੇ, ਪਰ ਦਰੇਸੀ ਦੇ ਮੇਲੇ ਦੀ ਰੌਣਕ ਕੁਝ ਅਲੱਗ ਹੀ ਹੁੰਦੀ ਹੈ। ਅਸੀਂ ਤੁਹਾਡੇ ਨਾਲ ਤਸਵੀਰਾਂ ਲੈ ਕੇ ਪਹੁੰਚੇ ਹਾਂ ਦਰੇਸੀ ਗਰਾਊਂਡ ਦੀਆਂ, ਜਿੱਥੇ ਮੈਂ ਕਹੂੰਗੀ ਕੈਮਰਾਮੈਨ ਨੂੰ ਬਿਲਕੁਲ ਦਿਖਾਣ, ਕਿਉਂਕਿ ਝੂਲੇ ਜਿਹੜੇ ਨੇ ਉਹ ਲੱਗਣੇ ਸ਼ੁਰੂ ਹੋ ਚੁੱਕੇ ਨੇ। ਰਾਵਣ ਦੀ ਤਿਆਰੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। 12 ਅਕਤੂਬਰ ਨੂੰ ਦੁਸ਼ਹਿਰਾ ਜਿਹੜਾ ਮਨਾਇਆ ਜਾਣਾ ਹੈ, ਦੇਸ਼ ਭਰ ਦੇ ਵਿੱਚ ਮਨਾਇਆ ਜਾਂਦਾ, ਪਰ ਲੁਧਿਆਣੇ ਸ਼ਹਿਰ ਦੀ ਰੌਣਕ ਅਲੱਗ ਹੀ ਦੇਖਣ ਨੂੰ ਮਿਲਦੀ ਹੈ। ਇਸ ਥਾਂ ਦੇ ਉੱਤੇ ਇਸ ਵੇਲੇ ਪਿਛਲੇ ਸਾਲ ਤੋਂ ਵੱਧ, ਪਿਛਲੇ ਸਾਲ 120 ਫੁੱਟ ਦਾ ਜਿਹੜਾ ਰਾਵਣ ਤਿਆਰ ਕੀਤਾ ਗਿਆ ਸੀ, ਇਹ ਜੋ ਤੁਸੀਂ ਦੇਖ ਰਹੇ ਹੋ ਰਾਵਣ ਦਾ ਸਰੀਰ ਜਿਹੜਾ ਤਿਆਰ ਕੀਤਾ ਗਿਆ ਗੱਤਿਆਂ ਦੇ ਨਾਲ ਭਰ ਕੇ, ਜਿਹੜਾ ਬੈਂਬੂ ਹੋ ਗਏ, ਗੱਤੇ ਹੋ ਗਏ, ਗੂੰਦ ਹੋ ਗਈ, ਲੱਕੜਾਂ ਹੋ ਗਈਆਂ ਵੱਡੀਆਂ ਵੱਡੀਆਂ। 125 ਫੁੱਟ ਦਾ ਰਾਵਣ ਜੋ ਕਿ ਤਿਆਰ ਕਰ ਦਿੱਤਾ ਗਿਆ ਹੈ। ਲੋਕ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਨੇ ਐਕਸਾਈਟਿਡ ਹੈ, ਦੇਖਣ ਵਾਸਤੇ ਪਹੁੰਚ ਵੀ ਰਹੇ ਨੇ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਮੇਲਿਆਂ ਦੇ ਵਿੱਚ ਲੋਕ ਜਿਹੜੇ ਨੇ ਰਸ਼ ਦੇ ਕਰਕੇ ਨਹੀਂ ਪਹੁੰਚਦੇ, ਪਰ ਦਰੇਸੀ ਗਰਾਊਂਡ ਦੀ ਰੌਣਕ ਹਰ ਕੋਈ ਦੇਖਣ ਆਉਂਦਾ, ਇੱਥੇ ਮੱਥਾ ਟੇਕਣ ਆਉਂਦਾ, ਪੂਜਾ ਕੀਤੀ ਜਾਂਦੀ ਹੈ ਰਾਵਣ ਦੀ, ਰਾਮਲੀਲਾ ਦਾ ਸਟੇਜ ਸਜਦਾ ਹੈ। ਰਾਮਲੀਲਾ ਦੇ ਸਟੇਜ ਤੋਂ ਬਾਅਦ ਜਿਹੜਾ 12 ਅਕਤੂਬਰ ਨੂੰ ਦੁਸ਼ਹਿਰਾ ਜਿਹੜਾ ਮਨਾਇਆ ਜਾਂਦਾ ਹੈ। ਮੈਂ ਜਿਹੜੀ ਤਿਆਰੀਆਂ ਦਿਖਾ ਰਹੀ ਹਾਂ ਅਸੀਂ, ਉਹ ਜਿਹੜਾ ਰਾਵਣ ਦਾ ਸਰੀਰ ਹੈ 125 ਫੁੱਟ ਦਾ, ਅਸੀਂ ਉੱਪਰੋਂ ਦੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਨੇ ਮੁਕਟ ਤਿਆਰ ਕੀਤੇ ਗਏ ਨੇ ਰਾਵਣ ਦੇ, ਜਿਹੜਾ ਸਿਰ ਤਿਆਰ ਕੀਤਾ ਗਿਆ 10 ਸਿਰਾਂ ਵਾਲਾ ਰਾਵਣ, ਬੁਰਾਈ ਤੇ ਅਛਾਈ ਦੀ ਜਿੱਤ ਦਾ ਤਿਉਹਾਰ ਦੁਸ਼ਹਿਰਾ ਜੋ ਕਿ ਲੁਧਿਆਣੇ ਸ਼ਹਿਰ ਦੀਆਂ ਰੌਣਕਾਂ ਲੈ ਕੇ ਆਉਂਦਾ ਹੈ। ਤੇ ਜਿਹੜੇ ਕਾਰੀਗਰ ਨੇ ਉਹ ਪਹੁੰਚਦੇ ਨੇ ਹਰ ਸਾਲ ਤਿਆਰੀ ਦੇ ਵਾਸਤੇ। ਮੁਸਲਮਾਨ ਕਾਰੀਗਰ ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਿਹੜੀ ਦਿਖਾਈ ਦੇ ਰਹੀ ਹੈ, ਕਾਫੀ ਲੰਬੇ ਸਮੇਂ ਤੋਂ ਜਿਹੜੀ ਹੈ ਤਿਆਰੀਆਂ ਨਾਲ ਦੇ ਨਾਲ ਸ਼ੁਰੂ ਕੀਤੀਆਂ ਜਾਂਦੀਆਂ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। अंकल जी, कहाँ से हो आप?
आगरा से।
आगरा से। हर साल आप ही बनाने आते हो यहाँ पे?
हर साल ही आते।
कितने साल हो गए आपको?
बनाते बनाते हो गए 5-6 साल करीब।
हाँ जी। यही यहाँ आके बनाते हो। इस बार ही कितने फुट का रावण तैयार किया गया?
125 फुट का।
125 फुट का। कितने दिन लग गए वो जो सारा तैयार किया उसको, कितने दिन हो गए?
उनको हो गए कोई 15 दिन करीब।
15 दिन में वो सारा तैयार कर दिया। अब सब सिर तैयारी की करी जा रही है, उसकी सिर की तैयारी की जा रही है रावण के?
हाँ, सभी तैयारी तैयार सब बना हुआ है। हाँ।
ਜੀ, क्या क्या यूज करते हो इसमें, क्या क्या इस्तेमाल किया जाता है?
लकड़ी भी होती है और वो भी होता है, कागज़ भी होता है, मैदा भी होता है।
जी। जी। और भी साथी होते हैं आपके साथ? आप आगरा से आए हो साथ?
हाँ, और साथी हैं।
ਤਾਂ 125 ਫੁੱਟ ਦਾ ਰਾਵਣ ਜਿਸ ਦਾ ਕਿ ਸਿਰ ਇਸ ਵੇਲੇ ਤਿਆਰ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਾਰੀਗਰ ਜਿਹੜੇ ਨੇ ਮਿਹਨਤ ਦੇ ਵਿੱਚ ਲੱਗੇ ਨੇ। ਲੋਕ ਜਿਹੜੇ ਨੇ ਇਸ ਤਿਉਹਾਰ ਨੂੰ ਮਾਨਤਾ ਜਿਹੜੀ ਉਹਨਾਂ ਦੀ ਬਹੁਤ ਮੰਨੀ ਜਾਂਦੀ ਹੈ। ਪਰ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਆਗਰੇ ਤੋਂ ਕਾਰੀਗਰ ਆਏ, ਗੱਲਬਾਤ ਕਰਦੇ ਆ। ਹਰ ਸਾਲ ਆ ਕੇ ਤਿਆਰੀ करते हो यहाँ पे?
हाँ जी।
आपको कितना समय हो गया?
मुझको 21 साल हो गए।
अच्छा, 21 साल से कर रहे हो, यही कर रहे हो। परिवार में सारे?
परिवार में सारे तीन पीढ़ी बाई पीढ़ी से काम चल रहा है।
स्पेशलिस्ट हो मतलब आप तैयार रावण तैयार कर?
रावण फैसिलिटी।
जी। वहाँ पे नहीं कोई आपको डिमांड आपकी वहाँ पे नहीं होती कि आगरा में?
नहीं, आगरा में होती है, आगरा में बनाया था हमने पहले, लेकिन यहाँ पे ज़्यादा है आगरा से ज़्यादा।
हाँ। अच्छा।
आगरा में कम बनते हैं, यहाँ पे ज़्यादा बनते हैं इसलिए।
यहाँ पे ज़्यादा बनते हैं। कौन कौन सी चीज़ें यूज़ करते हो इसमें?
यहाँ इसमें तो टाट बांस होता है, सेबा, सुतली, बांस, टाट, कपड़ा, लोहा, कील भी वगैरह बहुत से ऐसे आइटम है जो सारा माल आगरा से लाते हैं।
अच्छा, इसके अंदर जो फिर बाद में पटाखे वगैरह?
पटाखे वगैरह कमेटी डालती है, वो हमारा काम नहीं है।
अच्छा, आप सिर्फ पुतला तैयार करते ਹੋ?
हम पुतला तैयार करते हैं।
ਜੀ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਦੱਸਿਆ ਬਾਂਸ ਜਿਹੜੇ ਨੇ ਤਿਆਰ ਕੀਤੇ ਜਾਂਦੇ ਨੇ। ਆਗਰਾ ਤੋਂ ਸਪੈਸ਼ਲੀ ਆਏ ਨੇ ਕਿਉਂਕਿ ਆਗਰਾ ਦੇ ਵਿੱਚ ਵੀ ਦੁਸ਼ਹਿਰਾ ਤਾਂ ਮਨਾਇਆ ਜਾਂਦਾ, ਪਰ ਲੁਧਿਆਣੇ ਸ਼ਹਿਰ ਵਾਸੀਆਂ ਦੀ ਤਾਂ ਅਲੱਗ ਹੀ ਗੱਲਬਾਤ ਹੈ। ਲੁਧਿਆਣੇ ਵਿੱਚ ਅਲੱਗ ਤਰੀਕੇ ਦੇ ਨਾਲ ਜਿਹੜਾ ਹੈ ਦੁਸ਼ਹਿਰਾ ਮਨਾਇਆ ਜਾਂਦਾ ਹੈ। ਦਰੇਸੀ ਗਰਾਊਂਡ ਦੀ ਸਪੈਸ਼ਲਿਸਟ ਜਿਹੜੇ ਦੁਸ਼ਹਿਰੇ ਦੀ ਗਰਾਊਂਡ, ਜਿੱਥੇ ਮੇਲੇ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਝੂਲੇ ਲੱਗਦੇ ਨੇ ਔਰ ਉੱਥੇ ਹੀ ਜਿਸ ਤੋਂ ਬਾਅਦ ਕੀ ਕਮੇਟੀ ਮੈਂਬਰਾਂ ਦੇ ਵੱਲੋਂ ਪੂਜਾ ਅਰਚਨ ਕੀਤੀ ਜਾਂਦੀ ਹੈ। ਕਾਰੀਗਰ 125 ਫੁੱਟ ਦਾ ਰਾਵਣ ਤਿਆਰ ਕਰ ਰਹੇ ਨੇ। ਲੰਬੇ ਸਮੇਂ ਤੋਂ ਆਏ ਨੇ, ਬਜ਼ੁਰਗ ਹੋ ਚੁੱਕੇ ਨੇ, ਮੈਨੂੰ ਲੱਗਦਾ ਹੈ ਉਮਰ ਵੀ ਇਹਨਾਂ ਦੀ ਕਾਫੀ ਹੈ, ਪਰ ਮੈਨੂੰ ਲੱਗਦਾ ਬਹੁਤ ਸਮੇਂ ਤੋਂ ਲੁਧਿਆਣੇ ਸ਼ਹਿਰ ਵਾਸੀਆਂ ਦੇ ਵਾਸਤੇ ਸੁਗਾਤ ਜਿਹੜੀ ਤਿਆਰ ਕਰਦੇ ਨੇ। ਦੁਸ਼ਹਿਰੇ ਦੇ ਵਿੱਚ ਲੋਕ ਜਿਹੜੇ ਮੇਲਾ ਦੇਖਣ ਆਉਂਦੇ ਨੇ ਤੇ ਉਹਨਾਂ ਦੇ ਵਾਸਤੇ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਜਾਂਦੀਆਂ। ਕਮੇਟੀ ਮੈਂਬਰ ਵੀ ਨਾਲ ਮੌਜੂਦ ਹੁੰਦੇ ਨੇ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਦੇ ਵਿੱਚ ਇਨਕਲੂਡ ਕੀਤੀਆਂ ਜਾਂਦੀਆਂ ਨੇ। ਆਗਰਾ ਤੋਂ ਸਮਾਨ ਸਪੈਸ਼ਲੀ ਮੰਗਾਇਆ ਜਾਂਦਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗੀ ਬਿਲਕੁਲ ਜਾ ਕੇ ਜਿਹੜੇ ਮੁਕਟ ਤਿਆਰ ਕੀਤੇ ਜਾਂਦੇ ਨੇ ਇਹਨਾਂ ਦੇ, ਰਾਵਣ ਦੇ 10 ਸਿਰ, ਕੁੰਭਕਰਨ, ਮੇਘਨਾਥ ਦਾ ਜਿਹੜਾ ਤਿਆਰ ਕੀਤਾ ਜਾਂਦਾ, ਉਹ ਸਾਰੀ ਚੀਜ਼ਾਂ ਦਿਖਾਈਆਂ ਜਾਣ। ਪਹਿਲਾਂ ਕਾਰਡਬੋਰਡ ਦੇ ਨਾਲ, ਉਸ ਤੋਂ ਬਾਅਦ ਕਾਰਡਬੋਰਡ ਤੋਂ ਬਾਅਦ ਇਸ ਦੇ ਉੱਤੇ ਵਾਈਟ ਪੇਪਰ ਜਿਹੜਾ ਚੜਾਇਆ ਗਿਆ, ਜਿਸ ਤੋਂ ਬਾਅਦ ਕਿ ਇਸ ਤੇ ਪੇਂਟ ਕੀਤਾ ਜਾਵੇਗਾ, ਕਰਾਫਟ ਪੇਪਰ ਜਿਹੜੇ ਨੇ ਚੜਾਏ ਜਾਣਗੇ। ਇਸੇ ਤਰੀਕੇ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਇਸ ਰਾਵਣ ਨੂੰ ਗਰਾਊਂਡ ਦੇ ਵਿੱਚ ਉਤਾਰ ਦਿੱਤਾ ਜਾਵੇਗਾ। ਇੱਥੇ ਮੌਸਮ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ ਹੈ ਕਿਉਂਕਿ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਕਾਰਡਬੋਰਡ ਦੀਆਂ ਬਣੀਆਂ ਹੋਈਆਂ। ਬੇਸ਼ੱਕ ਅੰਦਰ ਲੱਕੜ ਹੈ, ਪਰ ਬਾਹਰ ਉਹ ਕਾਰਡਬੋਰਡ ਦੀ ਤਿਆਰੀ ਜਿਹੜੀ ਹੈ ਦਿਖਾਈ ਦਿੱਤੀ ਜਾ ਰਹੀ ਹੈ। ਪੇਂਟ ਕੀਤਾ ਜਾਵੇਗਾ ਇਸ ਉੱਤੇ, ਸੁੰਦਰ ਪੁਸ਼ਾਕਾਂ ਜਿਹੜੀਆਂ ਤਿਆਰ ਕੀਤੀਆਂ ਜਾਣਗੀਆਂ, ਕੱਪੜੇ ਤਿਆਰ ਕੀਤੇ ਜਾਂਦੇ ਇਹਨਾਂ ਦੇ ਜਿਹੜੇ ਸ਼ਸਤਰ ਹੈ ਉਹ ਵੀ ਨਾਲ ਤੌਰ ਤੇ ਖਾਸ ਤੌਰ ਤੇ ਜਿਹੜੇ ਨੇ ਧਿਆਨ ਵਿੱਚ ਰੱਖ ਕੇ ਕੀਤੇ ਜਾਂਦੇ ਨੇ। ਇਹ ਤੁਸੀਂ ਸਾਰੇ ਸਿਰ ਬਣੇ ਦੇਖ ਰਹੇ ਹੋ। ਇਹ 15 ਦਿਨਾਂ ਦੀ ਮਿਹਨਤ ਹੈ ਇਹਨਾਂ ਦੀ। 15 ਦਿਨਾਂ ਦੇ ਵਿੱਚ ਇਹਨਾਂ ਨੇ 125 ਫੁੱਟ ਦਾ ਰਾਵਣ ਤਿਆਰ ਕਰ ਦਿੱਤਾ ਔਰ ਉਸ ਦੇ ਨਾਲ ਉਸ ਦੇ ਸਿਰ ਅਲੱਗ-ਅਲੱਗ ਤਰੀਕੇ ਦੇ ਤੁਸੀਂ ਦੇਖ ਰਹੇ ਹੋ, ਵੱਡੇ ਵੱਡੇ ਸਿਰ ਤਿਆਰ ਕੀਤੇ ਗਏ ਨੇ। 10 ਸਿਰਾਂ ਦੇ ਨਾਲ ਰਾਵਣ ਤੇ ਮੇਘਨਾਥ ਨਾਲ ਕੁੰਭਕਰਨ। ਤੁਸੀਂ ਦੇਖ ਸਕਦੇ ਹੋ ਇਹ ਛੋਟੇ ਜਿਹੜੇ ਨੇ ਮੁਕੁਟ ਤਿਆਰ ਕੀਤੇ ਗਏ ਨੇ। ਇਹ ਵੀ ਜਿਹੜੇ ਰਾਵਣ ਦੇ ਨਾਲ ਸਿਰ ਹੀ ਦਿਖਾਏ ਗਏ ਨੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਇਸ ਗਰਾਊਂਡ ਦੇ ਵਿੱਚ, ਮੇਲੇ ਦੇ ਵਿੱਚ ਹੁੰਦੀਆਂ ਨੇ। ਖਾਣ ਪੀਣ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਨਾਲ ਆਸ-ਪਾਸ ਮੰਦਰ ਹੈ, ਉੱਥੇ ਲੋਕ ਮੱਥਾ ਟੇਕਣ ਆਉਂਦੇ ਨੇ ਔਰ ਉੱਥੇ ਦਰੇਸੀ ਦੇ ਗਰਾਊਂਡ ਦੀਆਂ ਤਸਵੀਰਾਂ ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹੋਰ ਵਧੇਰੀ ਵੀਡੀਓਜ਼ ਲਈ ਜ਼ਰੂਰ ਦੇਖਦੇ ਰਹੋ ਲੁਧਿਆਣਾ ਟਾਈਮਜ਼।